ਕਹਾਣੀਆਂ ਪੁੱਛਣ ਲੱਗੇ ਵੀ ਕੀ ਕਹਾਣੀ ਹੈ ਇਹਨੂੰ ਲੋਕ ਕਿਉਂ ਦੇਖਣ ਜਾਣਗੇ ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਉਹਨਾਂ ਦਾ ਕਾਰਨ ਕੀ ਹੈ ਉਹਨਾਂ ਬੱਚਿਆਂ ਦਾ ਭਵਿੱਖਾ ਤੇ ਚ ਇਹੋ ਜੀ ਇੱਕ ਅਸੀਂ ਫਿਲਮ ਲੈ ਕੇ ਆਏ ਜਦੋਂ ਵਾਰਿਸਾਬ ਮੱਥਾ ਟੇਕਣ ਆਏ ਸੀਗੇ ਸਾਡੇ ਨਾਲ ਸਾਡੀ ਧੀ ਰਾਣੀ ਹਰਸ਼ਿੰਦਰਨ ਅੰਬਰਾਏ ਤੇ ਪ੍ਰੀਤ ਹਰਪਾਲ ਜੀ ਨੇ ਕੰਦੇ ਡਾਇਰੈਕਟਰ ਨੇ ਨਿਰਦੇਸ਼ਕ ਨੇ ਸਾਰੇ ਪ੍ਰੋਡਿਊਸਰ ਨੇ ਸੋ ਇੱਥੋਂ ਅੱਜ ਅਸੀਂ ਆਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰ ਕਰ ਸ਼ੁਰੂ ਕਰਨ ਲੱਗੇ ਆ ਇੱਕ ਅਲੱਗ ਬਿਛੇ ਦੀ ਫਿਲਮ ਹੈ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਉਮੀਦ ਕਰਦੇ ਹਾਂ ਕਿ ਲੋਕ ਇਹਨੂੰ ਚੰਗੇ ਬਿਚਨ ਨੂੰ ਚੰਗਾ ਹੁੰਗਾਰ ਦੇਣ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਹਾਂਜੀ ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਆਂ ਤਾਂ ਪਰਮਾਤਮਾ ਦਾ ਨਾਮ ਲੈਣੇ ਆ ਜ਼ਰੂਰੀ ਵੀ ਹੈ ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਸੀ ਕੀਤੀ ਹੈ ਸ਼ੂਟ ਬੜਾ ਖੂਬਸੂਰਤ ਵਿਸ਼ਾ ਹੈ ਸੋ ਬਸ 3 ਤਰੀਕ ਨੂੰ ਰਿਲੀਜ਼ ਹੈ ਉਧੇ ਲਈ ਅਸੀਂ ਅਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ ਸੋ ਪ੍ਰਮਾਤਮਾ ਕਿਰਪਾ ਕਰੇ ਸਿਰਕ ਇਸ ਤਰ੍ਹਾਂ ਦੀ ਸਟੋਰੀ ਹੈ ਫਿਰ ਉਹਦੇ ਵਿੱਚ ਸਟੋਰੀ ਬੜੀ ਵਧੀਆ ਸਟੋਰੀ ਹੈ ਕਿਉਂਕਿ ਬਹੁਤ ਸਾਰੇ ਇਦਾਂ ਦੇ ਅਣਸ਼ੁਏ ਵਿਸ਼ੇ ਨੇ ਜਿਹੜੇ ਮੈਕਸਰੀ ਕਹਿਣਾ ਵੀ ਬਣਨੇ ਚਾਹੀਦੇ ਨੇ ਜਿੰਨੇ ਵੀ ਮੇਕਰ ਸੈ ਉਹਨਾਂ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ ਉਹਨਾਂ ਚੋ ਇਹ ਵੀ ਇੱਕ ਵਿਸ਼ਾ ਕਿ ਜਿਹੜੇ ਸਰਕਾਰੀ ਸਕੂਲ ਨੇ ਜਿਹੜੇ ਦਿਨ-ਦਿਨ ਬੰਦ ਹੁੰਦੇ ਜਾ ਰਹੇ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ ਉਹ ਜਿਹਦਾ ਉਹਦਾ ਵਪਾਰੀਕਰਨ ਹੋ ਗਿਆ ਤੇ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਕੀ ਕਾਰਨ ਨੇ ਇਹ ਉਸ ਵਿਸ਼ੇ ਤੇ ਫਿਲਮ ਹੈ ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਸਿੱਖਿਆ ਹੈ ਜਿਹੜੀ এডਿਕੇਸ਼ਨ ਹੈ ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ ਜਿਹੜੇ ਜਿਹੜੇ ਲੋਕ ਵਧੀਆ এডਿਕੇਸ਼ਨ ਜਿਹਨਾਂ ਨੂੰ ਮਿਲੀ ਹੈ ਜਿਨ੍ਹਾਂ ਨੂੰ ਇੱਕ ਆਧਾਰ ਵਧੀਆ ਮਿਲਿਆ ਉਹ ਅੱਗੇ ਵਧੇ ਨੇ ਸੋ ਬਹੁਤ ਸਾਰੇ ਇਦਾਂ ਦੇ ਕਾਬਿਲ ਬੱਚੇ ਰਹਿ ਜਾਂਦੇ ਆ ਪਿੱਛੇ ਸਿਰਫ ਉਹਨਾਂ ਨੂੰ ਚੰਗੀ এডਿਕੇਸ਼ਨ ਨਹੀਂ ਮਿਲਦੀ ਚੰਗਾ ਆਧਾਰਾ ਨਹੀਂ ਮਿਲਦਾ ਸੋ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਜੀ ਇਸ ਫਿਲਮ ਦੀ ਸ਼ੂਟਿੰਗ ਅਸੀਂ ਚੰਡੀਗੜ੍ਹ ਦੇ ਕੋਲ ਪਿੰਡ ਪੈਂਦਾ ਆ ਉੱਥੇ ਅਸੀਂ ਕੀਤੀ ਆ ਸੋ ਨਨੋਵਾਲ ਨਹੀਂ ਆ ਨਨੋਵਾਲ ਤਾਂ ਖੈਰ ਪਿੰਡ ਪਿੰਡ ਦੇ ਵਿੱਚ ਹੈ ਕਿਹੜਾ ਬਡਵਾਲਾ ਪਿੰਡ ਹਾਂ ਬਡਵਾਲਾ ਪਿੰਡ ਅੱਜ ਕੀ ਹਰਮਿੰਦਰ ਸਾਹਿਬੇ ਕੀ ਅਰਦਾਸ ਬੇਨਤੀ ਕੀਤੀ ਆ ਅਰਦਾਸ ਬੇਨਤੀ ਬਸ ਜਿੱਦਾਂ ਸਾਰੇ ਕਰਦੇ ਆ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੇ ਇਸ ਪ੍ਰੋਜੈਕਟ ਨੂੰ ਚਰਚਾ ਨਾ ਲਾਵੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਤੁਸੀਂ ਬਸ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ 3 ਤਰੀਕ ਨੂੰ ਤੁਸੀਂ ਫਿਲਮ ਦੇਖੋ ਫਿਲਮ ਦਾ ਆਨੰਦ ਮਾਣੋ ਕਿਉਂਕਿ ਇਹ ਸਾਡੀ ਫਿਲਮ ਨਹੀਂ ਹੈ ਇਹ ਤੁਹਾਡੀ ਫਿਲਮ ਹੈ ਤੁਹਾਡੇ ਬੱਚਿਆਂ ਦੇ ਭਵਿੱਖ ਲਈ ਅ ਉਜਵਲ ਭਵਿੱਖ ਲਈ ਅਸੀਂ ਇਹ ਕਨਸੈਪਟ ਚੁਣ ਕੇ ਫਿਲਮ ਬਣਾਈ ਹੈ ਸੋ ਤੁਸੀਂ ਦੇਖਣਾ ਉਹ 3 ਤਰੀਕ ਨੂੰ ਮੇਰਾ ਨਾਮ ਹਰਸਿਮਰਨ ਉਬਰੋਏ ਹੈ ਤੇ ਅਸੀਂ ਅੱਜ ਹਰਮੰਦਰ ਸਾਹਿਬ ਆਏ ਆ ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਆल्या ਤੇ ਇਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਇਆ ਕਿ ਇਹ ਸਾਡੀ ਜਿਹੜੀ ਫਿਲਮ ਹੈ ਜੋ ਸੀ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿਦਾਂ ਸਰਕਾਰੀ ਸਕੂਲ ਕਿੰਨੀ ਪ੍ਰੋਬਲਮਸ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ ਤੇ ਮੈਂ ਉਮੀਦ ਕਰਦੀ ਆ ਕਿ ਲੋਕਾਂ ਨੂੰ ਫਿਲਮ ਪਸੰਦ ਆਉਗੀ ਜੋ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਥੀਏਟਰਸ 'ਚ ਜਾ ਕੇ ਜ਼ਰੂਰ ਦੇਖੀਏ ਇਹ ਤੁਹਾਡੀ ਪਹਿਲੀ ਫਿਲਮ ਹੈ ਉਸ ਤੋਂ ਪਹਿਲਾਂ ਵੀ ਤੁਸੀਂ ਫਿਲਮਾਂ 'ਚ ਕੰਮ ਨਹੀਂ ਮੇਰੀ ਤੀਜੀ ਫਿਲਮ ਹੈ ਲੋਕਾਂ ਨੂੰ ਕੀ ਮੈਂ ਕਿਸ ਤਰ੍ਹਾਂ ਦਾ ਕਿਰਦਾਰ ਨਿਭਾਈ ਫਿਲਮ ਦੇ ਵਿੱਚ ਮੈਂ ਸਿੱਖਿਆ ਬੋਰਡ ਅਫੀਸਰ ਦਾ ਕਿਰਦਾਰ ਨਿਭਾ ਰਹੀ ਆ ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ ਜਿੱਦ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ ਬੱਚਿਆਂ ਦੀ ਮਦਦ ਕੀਤੀ ਜਾਵੇ